ਇਹਨੂੰ 4x4 ਕਹਿੰਦੇ ਆ ਬਾਈ। ਲੈ ਗਿਆ, ਲੈ ਗਿਆ, ਲੈ ਗਿਆ। ਉਹ ਲਿਫਟ ਲਾ ਲਾ, ਲਿਫਟ। ਬਸ ਬਸ। ਉਹ ਰੋਕ ਲਾ ਕਹਿ।
ਹਾਂਜੀ ਬਾਬਿਓ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਤੇ ਬਾਬੇ ਅੱਜ ਆਪਾਂ ਜੀਰੀ ਵੱਢਣ ਲੱਗਦੇ ਆਂ। ਪਹਿਲਾਂ 777 ਵੱਢਣੀ ਅੱਜ, ਤੇ ਬਾਕੀ ਫਿਰ ਹੁਣ 2-3 ਦਿਨ ਮਸ਼ੀਨ ਲਗਾਤਾਰ ਚੱਲੂਗੀ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਝਾੜ ਆ, ਕੀ ਗੱਲ ਹੈ, ਕੀ ਬਾਤ ਆ। ਅੱਜ ਪਹਿਲਾਂ 777 ਆਪਾਂ ਵੱਢਾਂਗੇ। ਤੇ ਬਾਈ 5-6 ਦਿਨ ਹੋ ਗਏ ਹੁਣ ਲਗਾਤਾਰ ਇਹ ਆਲੂ ਬੀਜਣ ਲੱਗਿਆਂ ਨੂੰ। ਤੜਕੇ 3-4, 4 ਵਜੇ ਤਕਰੀਬਨ ਉੱਠ ਕੇ ਲੱਗ ਜਾਣਾ, ਐਨ ਬੁਰਾ ਹਾਲ ਹੋਇਆ ਪਿਆ ਸਰੀਰ ਦਾ। ਅੱਜ ਤੜਕੇ ਕੰਮ ਨਿਬੇੜ ਕੇ, ਰਾਤ ਪਹਿਲਾਂ ਬੀ ਘਟ ਗਿਆ, ਫਿਰ ਬੀ ਲੈ ਕੇ ਆਏ 11-12 ਵਜੇ, ਫਿਰ ਤੜਕੇ ਮੈਂ 5 ਵਜੇ ਫੇਰ ਬੀਜਣ ਲੱਗ ਗਿਆ ਸੀ ਜਾ ਕੇ। 9 ਵਜੇ ਨੂੰ, 8 ਵਜੇ ਨੂੰ ਕੰਮ ਨਿਬੇੜ ਕੇ ਹੁਣ ਨਹਾ ਨੂਹ ਕੇ ਹੁਣ ਆਪਣਾ ਆਰਾਮ ਨਾਲ ਅੱਜ ਜੀਰੀ ਵੱਢਾਂਗੇ।
ਤੇ
ਅੱਜ ਸਾਰੇ ਵਰਕ ਬੰਦ ਕਰਤੇ, ਇਹ ਕਹਿੰਦੇ ਤੇ ਕਹਿੰਦੇ ਕਰਚੇ ਵੱਢਾਂਗੇ ਨਾਲ ਦੀ ਨਾਲ। ਮੈਂ ਅੱਜ ਆਰਾਮ ਨਾਲ ਜੀਰੀ ਉਹ ਵੱਢਾਂਗੇ, ਫੇਰ ਦੇਖਾਂਗੇ ਭੈਣ ਚੋਦ ਆਪਾਂ।
ਹਾਂ, ਤੇ ਬਾਈ ਇੱਧਰ ਆਪਣਾ ਕਰਚੇ ਆ ਇੰਨੇ ਕ ਵੱਢਤੇ ਦੀ, ਉਰੇ ਰੈਂਕ ਚੱਲ ਰਿਹਾ।
ਕੱਲ ਨੂੰ ਵੀ ਜੀਰੀ ਵੱਢਾਂਗੇ। 3 ਦਿਨ ਹੁਣ ਜੀਰੀ ਉਹ ਵੱਢਾਂਗੇ ਪਹਿਲਾਂ।
ਹਾਂ, ਕਰਚੇ ਰਾਤ ਨੂੰ ਚਲਾਵਾਂਗੇ।
ਪਹਿਲਾਂ ਜੀਰੀ ਵੱਢ ਦਾਂਗੇ।
ਤੇ ਇੱਧਰ ਕਪੈਨ ਚੱਲ ਰਹੀ ਆ ਬਾਈ।
ਕਿਉਂ ਬਾਈ, ਜਿਹੜਾ ਆਹ ਖੇਤ ਆ ਮੰਨ ਕੇ ਚੱਲ, ਇਹ ਤਾਂ ਹੁਣ ਉਰੇ ਦਾ ਆਪਾਂ ਨੇ ਵਾਹਣ ਭਰਨਾ।
ਹੁਣ ਯਾਰ ਆੜਤੀਆ ਕਹਿੰਦਾ ਵੀ ਤੁਸੀਂ ਜੀਰੀ ਇੰਨੇ ਮੋਚਰ ਵਾਲੀ ਲੈ, ਆਹ ਦੇਖਿਓ ਭੁਜੀਆ ਬਣਿਆ ਹੋਇਆ ਜੀਰੀ ਦਾ, ਜਮਾ ਪਕਾ ਕੇ ਲੈ ਕੇ ਜਾਂਦੇ ਆ। ਜਿਹੜਾ ਗੇਟ ਤੇ ਮੋਚਰ ਲਾਉਂਦਾ ਉਹਦੇ ਤੇ ਮੋਚਰ 14-15 ਹੀ ਆਉਂਦਾ ਇਹਦਾ, ਉਹਨੂੰ ਕਹਿੰਦੇ ਨੇ।
ਓਏ ਲਾਡੀ ਵੀ ਚੈਟ 'ਚ ਪੈ ਗਿਆ। ਹੁਣ ਜੀਰੀ ਵੱਢ ਲੈ।
ਤੇ ਬਾਈ ਪਤਾ ਕੀ ਗੱਲ ਆ, ਇਹ 777 ਝੋਨਾ ਦੀ ਆਪਣਾ, ਇਹ ਜ਼ਮੀਨ ਆ ਮਾੜੀ, ਠੀਕ ਆ,
ਹਾਂ ਹਾਂ ਹਾਂ,
ਲੈ ਰੇਸ ਲਈ।
ਮਤਲਬ ਰੇਸਲੀ ਜੀ ਧਰਤੀ ਆ, ਜਾਣੀ ਰੇਸਲੀ ਧਰਤੀ ਆ ਬਾਈ, ਹੈ ਮਾੜੀ ਉਹ, ਜਾਣੀ ਹਿੱਕ ਦੇ ਜ਼ੋਰ ਨਾਲ ਫਸਲ ਕਰਨੀ ਪੈਂਦੀ ਆ।
ਰੇਤਲੀ ਆ, ਮਾੜੀ ਨਹੀਂ ਕਹਿ ਸਕਦੇ। ਹਾਂ ਹਾਂ ਹਾਂ,
ਇਹ ਗੱਲ ਕਹਿਣ ਦਾ ਮਤਲਬ ਆ ਬਾਈ, ਸਮਾਨ ਸੱਪਾ ਇਹਦੇ 'ਚ ਬਹੁਤ ਪਿਆ ਜੀਰੀ 'ਚ, ਯੂਰੀਆ ਵੀ ਚੰਗਾ ਪਿਆ, ਐਵੇਂ ਤੁਹਾਨੂੰ ਕਹਿ ਦਈਏ, ਪਰ ਝੋਨਾ ਵੀ ਇੱਕ ਨੰਬਰ ਖੜਾ ਦੀ, ਪੂਰੀ ਐਨ ਤਕੜੀ ਜੀਰੀ ਸੀ। ਪਰ ਬਾਈ ਪਰਸੋਂ ਕਦਾ ਹੁਣ ਤੁਸੀਂ ਦੇਖ ਲਓ ਵੀ ਇਹਨੂੰ ਪਤਾ ਨਹੀਂ ਤੇਲਾ ਲੱਗ ਗਿਆ ਇੰਨਾ
ਗੈਲੋਂ ਆ 4 ਦਿਨ ਚ ਹੋ ਗਿਆ ਕੰਮ।
ਇਹ ਤੇਲਾ ਹੀ ਕਹਿੰਦੇ ਆ ਵਿੱਚ, ਬਾਈ ਨੇ ਪਹਿਲਾਂ ਕਮੈਂਟ ਕਰਿਆ ਸੀ,
ਜ਼ਿਆਦੇ। ਹਾਂ, ਉਹੀ ਹੌਪਰ ਕਹਿੰਦੇ ਨੇ, ਤੇਲਾ ਕਹਿੰਦੇ ਨੇ, ਜਾਣੀ ਆਹ ਦੇਖ ਲਓ ਹੁਣ ਤੁਸੀਂ, ਜਮਾਂ ਹੀ ਸਾਲਾ ਫੂਸ ਬਣ ਗਿਆ।
ਪੂਸੇ ਬਣ ਗਿਆ।
ਫੂਸ ਬਣਾਤਾ ਬਾਈ ਜਮਾਂ ਹੀ। ਯਾਰ ਬਸ ਔਖਾ ਹੀ ਆ ਕੰਮ।
ਤੇ ਇਹ ਆਪਣਾ 9 ਕੁ ਵਿੱਘੇ ਥਾਂ ਆ, ਮੰਨ ਕੇ ਚੱਲ 8 ਵਿੱਘੇ ਦਾ ਘੇਰਾ ਆ, ਇਹ ਵਿੱਘਾ ਕੁ ਥਾਂ ਤੋਂ ਉੱਪਰ ਮਾੜਾ ਮੋਟਾ ਹੋਊਗਾ, ਜਾਣੀ 2 ਕਿੱਲਿਆਂ ਤੋਂ ਥੋੜੀ ਜਿਹੀ ਜਗ੍ਹਾ ਘੱਟ ਆ, ਪਰ ਝਾੜ ਮੈਨੂੰ ਘੱਟ ਲੱਗ ਰਿਹਾ। ਉੱਕਣ ਅੱਗੇ ਆਹ ਘੇਰੇ ਦੇ ਉੱਪਰ ਉੱਥੇ ਆ ਕੇ ਟੈਂਕ ਭਰਦਾ ਹੁੰਦਾ ਆਹ ਖੁੰਝੇ ਤੇ, ਐਤਕੀ ਉੱਥੇ ਜਾ ਕੇ ਮਸ਼ੀਨ ਮੁੜ ਗਈ ਦੀ।
ਆਏ ਵੀ ਉੱਥੇ ਮੁੜ ਗਈ ਸੀ।
ਹੁਣ ਤੂੰ ਹਿਸਾਬ ਲਾ ਲਾ ਵੀ ਕਿੰਨਾ ਝਾੜ ਘਟਦਾ।
ਝਾੜ ਤਾਂ ਘੱਟ ਹੀ ਘੱਟ ਐ ਐਤਕੀ।
ਆਹ ਦੇਖ ਲਓ।
ਉਹ ਬਾਈ ਨੂੰ ਕਹ ਰੈਂਕ ਹੌਲੀ ਮਾਰ, ਸਫਾਈ ਦੇ ਦੀ ਥੋੜੀ ਜੀ ਪੂਰੀ।
ਲਓ ਜੀ ਬਾਬੇ, ਆਲੂਆਂ ਦਾ ਕਰਤਾ ਫਤਿਹ ਕੰਮ ਅੱਜ ਆਪਾਂ ਨੇ, ਤੇ ਟਰਾਲੀਆਂ ਪਾ ਕੇ ਖੜਾ ਦੀਆਂ ਦੋਨਾਂ ਮਗਰ, ਇਹਦੀ ਮਗਰ ਪਾਉਣੇ ਆ। ਤੇ ਅੱਜ ਆਪਾਂ ਬਾਈ ਝੂਟੀ ਜੀਰੀ ਦੀ ਲਾਵਾਂਗੇ। ਤੇ ਬਾਈ ਮੋਟਰਸਾਈਕਲ ਆਪਾਂ ਨੇ ਆ ਲਿਆਂਦਾ ਸੀ, ਦੇਖ ਲਓ।
ਤੇ ਮਸ਼ੀਨ ਬਾਈ ਆ ਗਈ, ਹੁਣ 2-3 ਦਿਨ ਬਾਈ ਜੀਰੀ ਵੱਢਣ ਨੂੰ ਲਾਵਾਂਗੇ ਅਸੀਂ। ਉਹ ਚਲਾਤੀ ਉਹਨੇ ਮੁੰਡੇ ਨੇ ਹੀ ਫਿਰ ਚਾਹ ਚੁ ਪੀ ਕੇ। ਤੇ ਜਤਿੰਦਰ ਨੂੰ, ਓਏ ਉਹਦੇ 'ਚ ਆ
ਓਏ ਉਹਨੇ ਕਿਹੜੇ ਘੇਰੇ ਚ ਵਾੜਤੀ ਨਾ ਉਹ
ਜਤਿੰਦਰ ਨੂੰ ਬੜੇ ਬਾਈ ਮਿਸ ਕਰਦੇ ਨੇ। ਹੈਲੋ ਬੋਲਦੇ ਬ్రో, ਕਹਿੰਦੇ ਨੇ ਉਹ ਬਾਈ ਨਹੀਂ ਆਉਂਦਾ।
ਹੈਲੋ ਬਾਈ ਸਾਰਿਆਂ ਨੂੰ।
ਬਾਈ ਪਤਾ ਕੀ ਆ, ਇਹ ਥੋੜਾ ਜਿਹਾ ਬਿਜ਼ਨਸ ਕੰਨੀ ਕਰਤੇ ਅਸੀਂ ਨੇ ਦੋ ਕੁ ਬੰਦੇ।
ਹਾਂ, ਤੇ ਆਪਾਂ ਆਉਣ ਵਾਲੇ ਦਿਨਾਂ 'ਚ ਨਾ ਪਲਾਨ ਵਧੀਆ ਚੱਲ ਰਿਹਾ, ਬਾਬੇ ਨੇ ਕਰੀ ਕਿਰਪਾ, ਆਪਣੇ ਨੇੜੇ ਦੇ ਸ਼ਹਿਰ 'ਚ ਆਪਾਂ ਵਧੀਆ ਲੈਵਲ ਤੇ ਕੰਮ ਕਰ ਦੇਣਾ।
ਹਾਂ ਹਾਂ ਬਾਈ, ਆਪਾਂ ਦੁਕਾਨ ਕਰ ਰਹੇ ਹਾਂ ਭਾਰਸੋਂ, ਸਾਰਾ ਕੁਝ ਮਤਲਬ ਆਪਾਂ ਸ਼ੱਕਰ ਤੋਂ ਲਾ ਕੇ ਸਾਰਾ ਕੁਝ ਵੇਚਿਆ ਕਰਨਾ ਆਰਗੈਨਿਕ।
ਹਾਂ, ਸਾਰਾ ਕੁਛ ਜਿਹੜਾ ਜਿਹੜਾ ਆਪਣੇ ਹੱਥੀਂ ਆਪਣੇ ਘਰੇ ਬਣੂਗਾ ਉਹ ਸਮਾਨ ਵੇਚਾਂਗੇ, ਮੁੱਲ ਲੈ ਕੇ ਕੋਈ ਚੀਜ਼ ਨਹੀਂ ਵੇਚਣੀ।
ਹਾਂ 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 ਆ
ਦੁੱਧ, ਦਹੀਂ, ਮਠਿਆਈ ਸਾਰੀ ਤੇ ਗੁੜ, ਸ਼ੱਕਰ ਸਾਰਾ ਆਪਣੇ ਘਰ ਦਾ, ਉਹ ਚੀਜ਼ਾਂ ਵੇਚ।
ਹੂੰ ਆ ਸਾਰਾ ਕੁਝ ਜਾਣੀ ਜਿਹੜਾ ਆਪਣਾ ਘਰ ਦਾ ਸਮਾਨ ਹੋਇਆ ਕਰੂ।
ਹਾਂ,
ਆਲੂ ਵੀ ਦਿਆ ਕਰਾਂਗੇ, ਘਰ ਦੇ ਹੋ ਜਾਣਗੇ ਨਾ।
ਆਲੂ ਸਾਰਾ ਕੁਛ।
ਕਿਉਂ ਬਾਈ, ਐਤਕੀ ਆਲੂਆਂ ਦੀ ਲਤਾ ਹੀ ਲਤਾ ਕਰਤਾ, ਐਤਕੀ ਆਲੂ ਹੀ ਆਲੂ ਹੋ ਗਿਆ।
ਐਤਕੀ ਆਪਣੇ ਪਿੰਡੋਂ ਬਾਹਲਾ ਆਲੂ ਆ ਹਨਾ,
ਹਾਂ ਤੇ ਬੰਦੇ ਬਾਈ ਆਪਣੇ ਲੱਗੇ ਹੋਏ ਨੇ ਉਧਰ ਖਾਲਾ ਖੂਲਾ ਕਰਨ, ਫਿਰ ਪਾਣੀ ਮਾ ਚੱਲ ਕੱਲ ਨੂੰ ਲਾ ਲਿਓ ਹੁਣ।
ਆਲੂਆਂ ਦੀ ਜਰਮੀਨੇਸ਼ਨ ਚੱਲ ਪਈ,
ਹਾਂ ਆਲੂ ਬਾਈ ਨਿਕਲਣ ਲੱਗ ਗਏ। ਇਹ ਆਪਣੇ ਚਾਚੇ ਉਹਨਾਂ ਦੇ ਨੇ ਬਾਈ, ਬੀਜੇ ਵੇ ਇਹ ਆਪਣੇ ਵਾਲੀ ਮਸ਼ੀਨ ਵਾਲੇ ਨੇ। ਇਹਨਾਂ ਨੇ ਪਤੰਦਰਾਂ ਨੇ ਸਪਰੇਅ ਨਹੀਂ ਕਰੀ ਹੈਗੀ, ਸਪਰੇਅ ਲੇਟ ਹੋ ਗਈ, ਪਰ ਹਾਂ ਪਰ ਆਲੂ ਹਰਾ ਹੋਣ ਲੱਗ ਗਿਆ।
ਪਰ ਆਲੂ ਬਹੁਤ ਵਧੀਆ ਜੰਮਿਆ ਇੱਕ ਸਾਰ ਜਮਾ।
ਆਹ ਦੇਖੋ ਆਲੂ ਬਾਈ ਹਰਾ ਹੋਣ ਲੱਗ ਗਿਆ ਐਨ। ਤੇ ਉਧਰ ਹਰੈਕ ਵਾਲਾ ਵੀਰ ਵੀ ਆ ਗਿਆ ਬਾਈ।
ਤੇਜੀ ਹਾਲੇ ਹੁਣ ਤਾਂ ਕਰਚੇ ਵੱਢ ਕੇ ਆਇਆ, ਹੁਣੇ ਰੈਕ ਵਾਲਾ ਆ ਗਿਆ।
ਉਹ ਵੀਰੇ ਐਤਕੀ ਦਾ ਗੱਠਾਂ ਵਾਲੇ ਬਾਲੇ ਫਿਰਦੇ ਨੇ ਬਾਈ, ਜਦੀ ਆ ਜਾਂਦੇ ਨੇ ਐਤਕੀ ਦਾ ਗੱਠਾਂ ਵਾਲੇ। ਐਤਕੀ ਦਾ ਪਰਾਲੀ ਪਰੂਲੀ ਦੀ ਕੋਈ ਦਿੱਕਤ ਨਹੀਂ, ਲੋਕ ਲੜਦੇ ਫਿਰਦੇ ਨੇ ਐਤਕੀ ਦਾ ਗੱਠਾਂ ਵਿੱਚ
ਹਾਂ, ਮੈਨੂੰ ਲੱਗਦਾ ਅਗਲੇ ਸਾਲ ਇਹ ਬਾਈ ਕਰਚੇ ਵੱਢਿਆ ਕਰਨਗੇ ਆਪ।
ਆਪ। ਹਾਂ ਉਹ ਜਿਵੇਂ ਉਹ ਕੋਟ ਕਪੂਰੇ ਵਾਲੇ ਮਾਨ ਫਾਰਮ ਵਾਲਿਆਂ ਦੇ ਜਿੰਦਰ ਆਪ ਕਰਚੇ ਵੱਢ ਕੇ ਜਾਂਦੇ ਨੇ ਉਹ। ਹਾਂ ਉਹਦੇ ਨਾਲ ਬਾਈ ਮੱਲ ਜੀ ਵੱਜ ਜਾਂਦੀ ਆ ਮਸ਼ੀਨ ਦੇ ਮਗਰ, ਅਗਲਾ ਕਰਚੇ ਵੱਢ ਜਾਵੇ ਵੀ ਸਾਡੇ ਵੱਢੇ ਹੋਏ ਨੇ ਤਾਂ ਹਨਾ।
ਮੇਰ ਮਾਰੀ ਜਾਂਦੀ ਆ।
ਹਾਂ
26 ਦਾ ਯਾਰ ਆਹ ਹਾਲ ਹੋਇਆ ਵਾ ਐਤਕੀ,
ਬਾਈ ਐਤਕੀ ਦਾ ਬਸ ਰੱਬ ਦਾ ਹੀ ਨਾਮ ਆ। ਤੇ ਬਾਈ 777 ਚ ਮਸ਼ੀਨ ਲਾਈ ਆ ਆਪਾਂ, ਤੇ ਫਿਰ ਤੁਹਾਨੂੰ ਦਿਖਾਉਣੇ ਆ ਨੇ।
ਉਹ ਜ਼ਿਆਦੇ ਪੱਕ ਗਈ, 14 ਮੋਚਰ ਆਇਆ ਉਹਦਾ, ਵੱਡੀ ਹੋਣੀ ਹੈਗੀ।
ਹੋਰ ਕੱਲ ਬਾਈ ਆਲੂਆਂ ਕਰਕੇ ਅਸੀਂ ਸਾਡਾ ਕੰਮ ਜ਼ਿਆਦਾ ਲੇਟ ਕਰ ਲਿਆ ਸੀ ਨੇ। ਜੀਰੀ ਵੱਢਣ ਵਾਲੀ ਦੀ 3-4 ਦਿਨ ਅਸਲ 'ਚ ਪਹਿਲਾਂ ਦੀ, ਪਰ ਲੇਟ ਕਰ ਗਏ ਅਸੀਂ ਕੰਮ। ਤੇ ਚਲੋ ਵੀਰ ਜੀ ਉਹਨਾਂ ਵਾਲੀ ਟਰਾਲੀ ਪਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਕਿਵੇਂ ਕੁਆਲਿਟੀ ਆ, ਹਾਂ ਤੇ ਕੀ ਕੀ ਕੁਆਲਿਟੀ ਆ, ਕਿਹੋ ਜੀ ਹੈਗੀ ਆ ਤੇ ਕਿੰਨਾ ਕੁ ਝਾੜ ਆ ਆਪਣਾ।
ਹਾਂ, ਸੋਨੀ ਵੀਰ ਜੀ ਉਹਨਾਂ ਵਾਲੀ ਟਰਾਲੀ ਪਾ ਕੇ ਲਿਆਉਣੇ ਆ।
ਤਕਰੀਬਨ ਇਹ 777 ਦਾ ਕਿੰਨਾ 9 ਵਿੱਘੇ ਥਾਂ ਆ ਨਾ,
ਹਾਂ, 9 ਵਿੱਘੇ ਆ ਟਰਾਲੀ, 12 12 6.5 13 7, ਬਿੱਡ ਵੀ ਵੱਡਾ ਹੈ ਨਾ, ਭਰਦੀ ਨਹੀਂ ਇਹਨੇ ਕੀ ਭਰਨਾ, ਐਤਕੀ ਝਾੜ ਘੱਟ ਆ।
13 7 ਆ। ਬੈੱਡ ਵੀ ਉੱਚਾ, ਇਹ ਨਹੀਂ ਭਰਦੀ ਨਹੀਂ ਹੈਗੀ ਇੱਥੋਂ। ਔਰ ਉਹ ਇੰਨੀ ਕੁ ਹੋ ਗਈ ਟਰਾਲੀ ਇਹ, ਤੁਸੀਂ ਦੇਖ ਲਓ। ਜਾਣੀ ਮੈਨੂੰ ਲੱਗਦਾ ਵੀ ਇਹ ਆਪਣੀ ਜੀਰੀ ਸਾਰਿਆਂ ਤੋਂ ਘੱਟ ਨਿਕਲੂਗੀ।
ਬਸਰਮੀ ਜੀ ਹੈ।
ਹਾਂ
ਇਹ ਕੀ ਸਾਰੀ ਉਹ ਘੱਟ ਨਿਕਲ ਰਹੀ ਆ।
ਤੇ ਬਾਈ ਹੁਣ ਉਧਰ ਨੂੰ ਚੱਲਦੇ ਆ, ਇਹ ਹੁਣ ਲਾਹੇ ਆਉਣਗੇ।
ਕਿਸ਼ਤਾਂ ਤੇ ਲੈ ਕੇ ਫਿਰਦੀ ਨਾ ਮੁੰਡਿਆ,
ਚਲੋ ਮੰਡੀ 'ਚ ਚਲੋ ਬਾਈ। ਓਏ ਤਿੰਦਰ ਇਹ ਕੰਮ ਨਾ ਕਰ, ਚੌੜ ਨਾ ਕਰ ਤੂੰ।
ਉੱਠਣਾ ਹੀ ਨਹੀਂ।
ਖੜ ਜਾ,
ਉਹ ਤਾਂ ਤੇਰੀ ਭੈਣ ਦੀ ਲੰਨ ਮਾਰਤੇ ਕੁੱਤੇ ਆ।
ਤੇਰੀ ਦੇਖੋ ਬਈ ਕੰਡਾ
ਬਾਈ ਤੁਹਾਨੂੰ ਮੈਂ ਦੱਸਦਾ, ਇਹ ਜਿਹੜੀਆਂ ਮਤਲਬ ਖੇਤੀ ਆ ਨਾ, ਇਹ ਜਿਹੜੀ ਖੇਤੀ ਆ ਨਾ, ਇਹ ਉਹੀ ਨਹੀਂ ਹੁੰਦੀ।
ਖੜਾ, ਇਹਨੂੰ ਕੋਈ ਗੂਠਾ ਦਾ ਖੜਾ। ਆ ਦੇਖੋ, ਜਦ ਆਪਣੇ ਲੜਦੀ ਆ ਨਾ ਮੱਖੀ ਕੋਈ, ਸੱਤੇ ਨੇ ਕੰਡਾ ਕੱਢਿਆ,
ਆ ਦੇਖ ਜ਼ਹਿਰ ਦੇਖ, ਇਹ ਆਰੇ ਲੜ ਗਈ ਤੇਜੀ ਦੇ, ਉਹ ਪਈ ਆ।
ਮਖਿਆਲ ਦੀ ਮੱਖੀ
ਗਰਦਨ ਤੇ ਲੜ ਗਈ, ਉਹ
ਪਹਿਲਾਂ
ਬਸ ਉਹਦੀ।
ਮਾਰਤੀ।
ਤਾਂ ਇਹ ਮੇਰੇ ਵਾਲਾਂ 'ਚ ਵੜ ਗਈ, ਫੇਰ
ਇਹ ਕੰਡਾ ਪਹਿਲਾਂ ਅੰਦਰ ਜਾਂਦਾ, ਦੇਖੋ ਤੁਪਕਾ ਬਾਹਰੇ ਨਿਕਲੇ ਹੋਏ। ਖੜ ਜਾ ਇੱਕ ਮਿੰਟ,
ਉਹਦੇ ਕਿਵੇਂ ਥੱਲੇ ਨੂੰ ਜਾ ਰਹੀ ਆ ਜ਼ਹਿਰ।
ਇਹ ਜਿਆਦਾ ਡੰਗ ਮਾਰਦੀ ਆ ਨਾ,
ਆਹ ਦੇਖੋ
ਹਾਂ
ਮੰਨ ਲੈ ਇਹਦੇ ਉਰੇ ਹੁੰਦਾ ਮੈਨੂੰ ਲੱਗਦਾ ਇਹਦੀ ਪੂੰਛ 'ਚ।
ਭੈਣ ਚੋਦੀ ਜਿਉਂਦੀ ਆ, ਮਾਰ ਇਹਨੂੰ।
ਆਹ ਦੇਖ ਕੱਡਾ,
ਜਿਉਂਦੀ ਨਹੀਂ, ਡੰਗ ਮਾਰਨ ਸਾਰੇ ਨੂੰ ਮਾਰਨ ਦੀ ਲੋੜ ਨਹੀਂ, ਇਹ ਮਰ ਜਾਂਦੀ ਆ, ਸਾਇੰਸ ਕਹਿੰਦੀ ਆ ਇਹ, ਮੈਂ ਨਹੀਂ ਕਹਿੰਦਾ, ਮੈਨੂੰ ਨਹੀਂ ਪਤਾ, ਪੜਿਆ ਕਿਤੇ।
ਹਾਂ
ਇਹਦੇ ਸਿਰ 'ਚ ਲੱਗਦਾ ਉਹ ਡੰਗ, ਇਹਦੀ ਮ੍ਰਿਤਿੂ ਹੋ ਜਾਂਦੀ ਆ।
ਠੀਕ ਆ, ਭੈਣ ਚੋਦੀ ਨੇ ਮੇਰੀ ਤਾਂ ਗਰਦਨ ਉਹ ਕਰਤੀ,
ਕੋਈ ਨਾ ਤੈਨੂੰ ਥੋੜਾ ਜਿਹਾ ਤੇਰੀ ਗਰਦਨ ਮੋਟੀ ਰਹੂ, ਪਰ ਮੱਖੀ ਦੀ ਮ੍ਰਿਤਿੂ ਹੋ ਗਈ।
ਇਹਦਾ ਸਾਲਾ ਮੈਂ ਥੱਪੜਾਂ ਨਾਲ ਮਾਰੀ ਗਿਆ।
ਬਦਲਾ ਨਾਲ ਦੀ ਨਾਲ ਲਿਆ।
ਵੀ ਸਾਇੰਸ ਗਲਤ ਕਹਿੰਦੀ ਆ।
ਹੋਰ ਬਈ ਚਾਹ ਪੀ ਰਿਹਾ, ਨਾਲੇ ਜੀਰੀ ਵੱਢ ਰਿਹਾ। ਆਪਣੇ ਇੱਧਰ ਆ 2 ਕਿੱਲੇ ਵੱਢੇ ਗਏ ਤੇ ਹੁਣ ਤੀਜੇ 'ਚ ਚੱਲ ਰਹੀ ਆ। ਇੱਧਰ ਵੀ ਵੱਢਿਆ ਗਿਆ ਹੁਣ 2-3 ਵਿੱਘੇ ਥਾਂ, ਉਧਰ ਨੂੰ ਲੰਬਾ ਬਹੁਤ ਆ ਪਰਾਂ ਨੂੰ। ਤੇ ਚਾਏ ਨਾਲ ਚਾਏ ਤੇ ਸੱਤਾ ਭਾ ਚਲਾ ਰਿਹਾ ਕਪੈਨ। ਕਪੈਨ ਦੇ ਤੋਰੇ ਤੋਂ ਤੁਸੀਂ ਗੈਸ ਕਰ ਸਕਦੇ ਹੋ ਵੀ ਸੱਤਾ ਹੀ ਚਲਾ ਰਿਹਾ। ਹੌਲੀ ਚਲਾਉਣ ਦੀ ਪਤਾ ਨਹੀਂ ਇਹਨੂੰ ਕੀ ਆਦਤ ਆ, ਬਰੇ ਬੀਤ ਜਾਂਦੇ ਨੇ ਯਾਰ, ਇਹਨੂੰ ਕਪੈਨ ਤੇ ਨਾ ਬਿਠਾਇਆ ਕਰੋ, ਬਾਹਲੀ ਹੌਲੀ ਕਰ ਲੈਂਦਾ। ਜੇ ਚਲਾਉਣੀ ਆ ਕਿ ਮਾੜੀ ਜੀ ਤੇਜ਼ ਚਲਾ, ਬਾਹਲੀ ਹੌਲੀ ਚਲਾਉਂਦਾ। ਦੇਖੀ ਕੀੜੀ ਦੀ ਚਾਲ ਵੀ ਗਿਰੀ ਵੀ ਆ ਉਹ, ਮਾੜੀ ਮੋਟੀ ਜੀ ਗਿਰੀ ਵੀ ਆ ਵੀ ਤੂੰ ਤੇਜ਼ ਚਲਾ ਲਾ। ਲਾਡੀ ਵਿਚਾਰਾ ਥੋੜਾ ਡਾਊਨ ਆ ਤਾਂ ਕਰਕੇ ਸੱਤਾ ਚਲਾ ਰਿਹਾ। ਬਾਕੀ ਦੇਖਦੇ ਆ ਕਿਵੇਂ ਰਹਿੰਦਾ ਫਿਰ ਨਿਕਾਲ। ਇਹ 26 ਆ ਕਿ ਕਿਹੜੀ ਆ ਜੇਰੀ, ਮੈਂ ਤਾਂ ਭੁੱਲ ਗਿਆ। 77 ਕਿੱਥੇ ਆ? ਉਧਰ ਆ। ਬਾਕੀ ਸੱਤੇ ਨੂੰ ਪੱਕਾ ਪਤਾ ਹੋਣਾ, ਮੈਨੂੰ ਲੱਗਦਾ ਵੀ ਇਹ 77 ਨਾ ਹੋਵੇ, 26 ਆ। ਠੀਕ ਹੈ ਠੀਕ ਹੈ। ਟਰਾਲੀ ਕੱਢੂ 855 ਕਿ ਗੜੂਗੀ? ਪਰ 4x4 ਆ, ਕਿਥੋਂ ਗਿੱਲਾ ਪੂਰਾ ਥੱਲੇ। ਹਾਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਦੇਖਦੇ ਆ ਫਿਰ ਅੱਜ ਚੱਕਰ ਪੈਂਦਾ ਕਿ ਨਾ। ਬਾਈ ਹੁਣ ਨਾ ਮੈਂ ਤੁਹਾਨੂੰ ਜਿਹੜੀ ਗੱਲਬਾਤ ਦੱਸਣ ਲੱਗਿਆ, ਵੈਸੇ ਮੈਨੂੰ ਸਾਡੇ ਬੰਦਿਆਂ ਨੇ ਰੋਕਿਆ ਸੀ, ਕਹਿੰਦੇ ਵੀ ਕਾਹਨੂੰ। ਮੈਂ ਆੜਤੀਆਂ ਦੇ ਕਰ ਲਏ ਕੰਡੇ ਚੈੱਕ ਜਾ ਕੇ, ਕਿਸੇ ਦੇ ਵਿੱਚ ਕਿਲੋ ਵੱਧ, ਕਿਸੇ ਆੜਤੀ ਦਾ 2 ਕਿਲੋ ਵੱਧ। ਆਪਾਂ ਘਰੋਂ ਕੰਡਾ ਲੈ ਗਏ ਸੀ। ਬਸ ਰੱਬੇ ਰਾਖਾ ਬਾਈ, ਜੋਕ ਲਿਆ ਕਰੋ ਬੋਰੀ ਉਹਨਾਂ ਦੀ ਭਰੀ ਵੀ, ਫੇਰ ਪਤਾ ਲੱਗਦਾ ਕਿਲੋ ਨਾਲੇ ਕਿੰਨਾ ਫਰਕ ਪੈ ਜੂ, ਤੁਸੀਂ ਆਪ ਦੇਖ ਲਓ।
ਤੇ ਇੱਕ ਗੱਲ ਹੋਰ, ਹੁਣ ਆਹ ਕਈ ਬਾਈ ਕਹਿੰਦੇ ਨੇ ਯਾਰ ਆਪਾਂ ਤਾਂ ਯਾਰ ਉੱਥੇ ਮੰਡੀ 'ਚ ਕੰਡਾ ਲਵਾ ਕੇ ਵੇਚਣੀ ਆ, ਵੀ ਫਿਰ ਟਰਾਲੀ ਦਾ ਕੰਡਾ ਕਾਹਦੇ ਵਾਸਤੇ ਕਰਨਾ? ਉਹ ਬਾਈ ਗੈਸ ਹੋ ਜਾਂਦਾ, ਪਤਾ ਲੱਗ ਜਾਂਦਾ ਵੀ ਕਿੰਨੀ ਘਟਦੀ ਆ। ਮੰਨ ਲਓ ਹੁਣ ਆਹ ਟਰਾਲੀ ਆ ਜਿਹੜੀ ਮੂਹਰੇ ਖੜੀ ਆ, ਇਹ 100 ਕੁਇੰਟਲ ਲਾਹ ਕੇ ਆਇਆ ਸੀ ਮੈਂ, ਇਹ ਚੋਂ ਘਟ ਗਏ 17 ਕੁਇੰਟਲ। ਨਾਲੇ ਜਮਾ ਸੁੱਕੀ ਜੀਰੀ, ਜਮਾ ਸੁੱਕੀ ਜਮਾ ਹੀ ਬਾਈ। ਜਾਂ ਕੰਡਾ ਚੈੱਕ ਕਰਿਆ, 1.5 ਕਿਲੋ ਵੱਧ ਉਹਨਾਂ ਦਾ ਕੰਡਾ, ਮਤਲਬ 1.5 ਕਿਲੋ ਵੱਧ ਚੁੱਕੇ ਬਾਈ। ਦੱਸੋ ਕੀ ਕਰੂ ਬੰਦਾ? ਬਾਅਦ ਚ ਕਹਿੰਦੇ ਨੇ ਗਲਤੀ ਹੋ ਗਈ ਐ, ਇਹਨਾਂ ਨੇ ਗਲਤ ਕਰਤਾ, ਐ ਕਰਤਾ। ਉਹ ਅਸਲ ਵਿੱਚ ਬਾਈ ਯਾਰ ਬੰਨੇ ਵੀ ਐ ਨੇ ਕੰਡੇ, ਉਹ ਹਰੇਕ ਦੀ ਉਹ ਮੰਜੀ ਐ ਠੋਕ ਰਹੇ ਨੇ। ਇਹ ਮੰਜੀ ਮੇਰੇ ਹਿਸਾਬ ਨਾਲ ਮਲੀਮ ਠੋਕਦੇ ਨੇ, ਆੜ੍ਹਤੀ ਨੂੰ ਕੀ ਪਤਾ ਲੱਗਦਾ, ਮਲੀਮ ਬਣਾਉਂਦੇ ਨੇ ਬਾਈ, ਉਧਰੋਂ ਸੈਲਰ ਦਾ ਮਲੀਮ, ਇਧਰੋਂ ਮੰਡੀ ਵਾਲਾ ਮਲੀਮ। ਲਓ ਵੀ ਮਿੱਤਰੋ, ਟਰਾਲੀ ਲਗਭਗ ਫੁੱਲ ਹੋਣ ਵਾਲੀ ਓ ਆ, ਦੋ ਟੈਂਕ ਹੋਰ ਪੈਣਗੇ ਉਹਦੇ 'ਚ, ਉਹਦੀ ਟੀਸੀ ਕੱਢ ਦੇਣੀ ਆਪਾਂ ਨੇ ਫਿਰ। ਫਿਰ ਉਦੋਂ ਬਾਅਦ ਇਹ 'ਚ ਪਾਵਾਂਗੇ ਉੱਡਣੇ ਜਹਾਜ਼ ਵਾਲੀ 'ਚ। ਥਾਂ ਨਰਮ ਹੈ ਥੱਲੇ, ਉੱਡਣਾ ਜਹਾਜ਼ ਦਾ ਜ਼ੋਰ ਪਰਖਿਆ ਜਾਣਾ, ਉਹਨੇ ਤਾਂ ਕੱਢ ਹੀ ਲੈਣੀ ਆ। ਹੈਂ ਬਾਈ, ਮੈਂ ਉੱਡਣੇ ਜਹਾਜ਼ ਦਾ ਜ਼ੋਰ ਪਰਖਿਆ ਜਾਣਾ, ਉਹਨੇ ਤਾਂ ਕੱਢ ਹੀ ਲੈਣੀ ਆ।
ਹਾਂ, ਇਹਦਾ ਜ਼ੋਰ ਪਰਖਿਆ ਜਾਣਾ।
ਜ਼ੋਰ ਤਾਂ ਇਹਦਾ ਪਰਖਿਆ ਜਾਣਾ। ਆੜ੍ਹਤੀਏ ਲੁੱਟੀ ਓ ਬਹੁਤ ਜਾਂਦੇ ਨੇ, ਹੈਂ। ਆੜ੍ਹਤੀਏ ਮਹਾ ਲੁੱਟੀ ਓ ਬਹੁਤ ਜਾਂਦੇ ਨੇ। ਉਹਨਾਂ ਦਾ ਆਪਾਂ ਨੂੰ ਬਚਣਾ ਨਹੀਂ ਹੈਗਾ ਜਿੰਨਾ ਆੜ੍ਹਤੀਏ ਬਣਾ ਜਾਂਦੇ ਆ।
ਕੰਡਾ ਕਰਕੇ ਛੱਡ ਦਾਂਗੇ, ਲੱਗ ਜੂ ਪਤਾ।
ਹਾਂ, ਤੇ ਹੁਣ ਬਾਈ ਪਤਾ ਕੀ ਕਰਨਾ, ਪਹਿਲਾਂ ਵਾਲੀ ਲੁੱਟ ਬਥੇਰੀ ਹੋ ਲਈ। ਹੁਣ ਜਿਹੜੀਆਂ ਆਹ ਟਰਾਲੀਆਂ ਨੇ, ਆਹ ਟਰਾਲੀਆਂ, ਆਹ ਟਰਾਲੀਆਂ, ਹੁਣ ਜਿਹੜੀ ਵੀ ਜੀਰੀ ਵੱਢਣੀ ਆਹ, ਇਹ ਆਪਾਂ ਕੰਪਿਊਟਰ ਕੰਡਾ ਕਰਕੇ ਸਿੱਟਣੀ ਆ, ਮੌਚਰ ਦੇ ਹਿਸਾਬ ਨਾਲ ਕਾਟ ਦੇਣੀ ਆ ਬਸ। ਉਦੋਂ ਜਿਹੜੀ ਆਪਣੀ ਆਹ ਏਸੀ ਕੈਬਨ ਵਾਲੇ ਟਰੈਕਟਰ ਆਏ ਹੋਏ ਸੀ, ਮਾਮੇ ਉਹਨਾਂ ਵਾਲਾ ਤੁਹਾਨੂੰ ਦੱਸਿਆ ਸੀ, ਉਹ ਬਾਈ ਉਦੋਂ ਕੰਪਿਊਟਰ ਕੰਡਾ ਕਰਕੇ ਹੀ ਸਿੱਟੀ ਤੀ ਉਹ ਜੀਰੀ, ਲਾਹੀ ਤੀ। ਹੁਣ ਵਿੱਚ ਬੰਦੇ ਕਹਿਣਗੇ ਸਿੱਟੀ ਤੀ, ਚਲੋ ਉਹ ਤਾਂ ਹੁਣ ਆਦਤ ਪਈ ਵੀ ਆ ਕਹਿਣ ਦੀ ਬਾਈ। ਉਹ ਹੈਗੇ ਤੀ 285 ਕੁਇੰਟਲ, ਤੇ ਬਾਈ ਉਹਦੀ ਆਪਣੀ ਕਾਟ ਦਿੱਤੀ ਤੀ ਆਪਾਂ ਨੇ, ਕਿੰਨੀ ਦਿੱਤੀ ਤੀ ਯਾਰ, 18 ਕੁਇੰਟਲ ਕਿ 20? 18 ਖਨੀ 20 ਕੁਇੰਟਲ ਕਾਟ ਦਿੱਤੀ ਤੀ। ਉਹ ਕਹਿਣ ਨੂੰ ਵਧੀਆ ਉਹ ਲੱਗਦੀ ਆ ਵੀ ਬਹੁਤ ਜ਼ਿਆਦੇ ਆ ਹਨਾ ਵੀ ਘਾਹ ਵੀ ਠੀਕ ਆ, ਪਰ ਉਹ ਜੀਰੀ ਵੀ ਥੋੜ੍ਹੀ ਜਿਹੀ ਨਰਮ ਤੀ। ਤੇ ਬਾਈ ਜਦ ਮੰਡੀ 'ਚ ਲਾਹੁਣੇ ਆ, ਹੁਣ ਆਹ ਸਾਹਮਣੇ ਵਾਲੀ ਟਰਾਲੀ ਆ, ਪੂਰੀ ਪੱਕੀ ਜੀਰੀ ਤੀ ਪੂਰੀ। ਇੱਕ ਆੜ੍ਹਤੀ ਦੇ ਤਾਂ ਮਤਲਬ ਉਹਦਾ ਮੌਚਰ ਆਇਆ 18, ਉਹਨੇ ਤਾਂ ਜਾਂਦੇ ਨਹੀਂ ਭਰਤੀ, ਇੱਕ ਨੇ ਦੋ ਰਾਤਾਂ ਲਵਾ ਕੇ ਭਰੀ, ਉਹਨੇ 17 ਕੁਇੰਟਲ ਘਟਾਤੇ, 100 ਤੀ ਪੂਰਾ, ਮਗਰ 82 ਓ ਰਹਿ ਗਏ, 99 40 ਤੀ। ਦੱਸੋ ਕੀ ਕਰੂ ਬੰਦਾ? ਉਹਦੇ ਨਾਲੋਂ ਦੂਈ ਕਾਟ ਦੇਣੀ ਚੰਗੀ ਹੈ ਕਿ ਮਾੜੀ? ਹੁਣ ਉਹ 285 ਮਗਰ ਦੇਖੋ 18 ਕੁਇੰਟਲ ਦੀ ਕਾਟ ਦਿੱਤੀ, 285 ਚੋਂ 18 ਘਟਾ ਕੇ ਫੇਰ ਵੀ ਦੇਖੋ ਵਧੀਆ ਰਹੀ ਉਹ। ਇੱਧਰ ਮੈਂ ਉਹ 100 ਵਾਲੀ ਚੋਂ ਹੀ ਜਮਾ, ਨਾਲੇ ਪੱਕੀ ਜੀਰੀ ਚੋਂ 18 ਮੌਚਰ ਵਾਲੀ ਚੋਂ, ਉਹਦਾ ਮੌਚਰ ਵੀ 28 ਤੀ, ਜਿਹੜੀ 285 ਤੀ ਕੁਇੰਟਲ। ਐ ਮੰਜੀ ਠੁਕਦੀ ਐ ਐ। ਕਦੇ ਦੇਖਿਆ ਕੋਈ ਆੜ੍ਹਤੀ ਵੀ ਕਿਸੇ ਨੂੰ ਘਾਟਾ ਪੈਂਦਾ ਹੋਵੇ? ਇਹ ਬਈ ਇੱਥੇ ਲੁੱਟ ਖਸੁੱਟ ਚੱਲਦੀ ਆ, ਪਰ ਸਭ ਇੱਥੇ ਹੀ ਰਹਿ ਜਾਣਾ। ਉਹਦਾ ਕਹਾਣਾ ਪਰਮਾਤਮਾ ਵਾਲੀ ਕਚਹਿਰੀ 'ਚ ਜਾ ਕੇ ਪਤਾ ਲੱਗਦਾ ਵੀ ਜਿਹੜੀ ਲੁੱਟ ਖਸੁੱਟ ਦਾ ਉੱਥੇ ਜਾ ਕੇ ਪਤਾ ਲੱਗਦਾ ਬਾਈ ਫਿਰ। ਚਲੋ ਹੁਣ ਆਪਾਂ ਨੂੰ ਨਹੀਂ ਪਤਾ ਠੱਗੀ ਕੌਣ ਮਾਰਦਾ ਹਨਾ, ਆੜ੍ਹਤੀਆ ਮਾਰਦਾ, ਮਲੀਮ ਮਾਰਦਾ, ਪੱਲੇਦਾਰ ਮਾਰਦਾ, ਪਰ ਇਹ ਕਿਸੇ ਇੱਕ ਬੰਦੇ ਦੇ ਨਾਲ ਨਹੀਂ ਹੁੰਦਾ ਹੈਗਾ, ਸਾਰਿਆਂ ਦੀ ਮਿਲੀ ਭੁਗਤ ਹੁੰਦੀ ਹੈ। ਯਾਰ ਮੰਨਦੇ ਆ ਬਾਈ 5 ਕੁਇੰਟਲ ਘੱਟ ਜਾਣਗੇ, 6 ਘੱਟ ਜਾਣਗੇ, 7 ਘੱਟ ਜਾਣਗੇ, 8 ਘੱਟ ਲਓ, 10 ਘਟਾ ਲਓ ਯਾਰ, 17 ਕੁਇੰਟਲ ਟਰਾਲੀ ਮਗਰ। ਪਿਛਲੀ ਵਾਰ ਵੀ ਐਵੇਂ 18 ਘਟੀ ਦੀ, ਕੀ ਕਰੇ ਬੰਦਾ ਦੱਸੋ। ਫਿਰ ਕਹਿੰਦੇ ਨੇ ਲੋਕ ਜਿਹੜੇ ਵਿੱਚ ਅਡਾਨੀਆਂ ਦੇ ਉਹ 'ਚ ਜਾਂਦੇ ਨੇ ਗੋਦਾਮ 'ਚ, ਉਹ ਤਾਂ ਹੀ ਜਾਂਦੇ ਨੇ। ਹਾਂ, ਵਧੀਆ ਰਹਿੰਦੇ ਨੇ ਨਾ। ਇਹ ਅਸਲ ਵਿੱਚ ਆਪਣੇ ਜੱਟਾਂ ਨੂੰ ਇਹ ਨਹੀਂ ਵੀ ਧਰਨਾ ਜਿਹੜਾ ਦਿੱਲੀ ਲਾਇਆ ਸੀ ਉਹ ਅਡਾਨੀਆਂ ਦੇ ਗੇਟ ਮੂਹਰੇ ਲਾ ਲਿਆ ਕਰਦੇ, ਕੇਰਾਂ ਸਿੱਟ ਕੇ ਤਾਂ ਦੇਖ ਲੈਂਦੇ। MSP ਉਹੀ ਧਰਨੇ ਦੀ ਆਪਾਂ ਸਜ਼ਾ ਭੁਗਤ ਰਹੇ ਹਾਂ, ਤੈਨੂੰ ਐ ਪਤਾ? ਵਿੱਚ ਆਪਣੇ ਲੋਕ ਮੰਨਦੇ ਤਾਂ ਹੈ ਨਹੀਂ। ਜਾਤਾ ਜਾਤਾ ਉੱਥੋਂ ਜਦ ਮੰਗਾਂ ਮੰਗਾ ਕੇ ਉੱਠਣੀਆਂ ਤੀਆਂ, ਦੀਪ ਸਿੱਧੂ ਵਿਚਾਰਾ ਕਹਿੰਦਾ ਮਰ ਗਿਆ ਵੀ ਆਪਾਂ ਲੈ ਕੇ ਕੀ ਆਏ ਉੱਥੋਂ। ਆ ਜਿਹੜੀ ਹੁਣ ਆਪਾਂ ਨੂੰ ਹਰਾਸਮੈਂਟ ਹੁੰਦੀ ਹੈ ਇੰਨੀ, ਚਾਹੇ DAP ਦੀ ਕਹਿ ਲਓ ਸ਼ਾਰਟੇਜ, ਚਾਹੇ ਬੀਆਂ ਦੀ ਰੇਟ ਕਹਿ ਲਓ, ਚਾਹੇ ਆ ਹੁਣ ਝੋਨਾ, ਇਹਦਾ ਮੋਚਰ ਕੱਢੋ, ਮੋਚਰ ਕੱਢੋ, ਮੋਚਰ, ਮੋਚਰ ਤੁਹਾਡਾ ਬੁੜਾ ਹੋਊਗਾ ਵੀ ਦੱਸੋ। ਕੱਲਾ ਬਈ ਕਸੂਰ ਆੜ੍ਹਤੀਏ ਦਾ ਵੀ ਨਹੀਂ ਹੈਗਾ, ਕਸੂਰ ਇਹ ਪਿੱਛੋਂ ਸਿਸਟਮ ਦਾ ਹੀ ਆ। ਉਹ ਦੱਸ ਰਹੇ ਸੀ ਇੱਕ ਦਿਨ ਆੜ੍ਹਤੀਆ, ਕਹਿੰਦਾ ਵੀ ਯੂਪੀ ਵਾਲਿਆਂ ਦੀ ਤਾਂ ਐਂ ਉਹ ਚੱਲਦੀ ਆ ਵੀ ਉਹਨਾਂ ਨੂੰ ਤਾਂ ਕਿਰਾਇਆ ਵੀ ਦਿੰਦੇ ਨੇ ਜਿਹੜੇ ਯੂਪੀ ਜੀਰੀ 'ਚ ਚੌਲ ਲੱਗਦਾ। ਤੇ ਆਪਣੇ ਉਰੇ ਪਤਾ ਨਹੀਂ ਕਿਵੇਂ ਕੀ ਪ੍ਰੋਸੈਸ ਆ, ਉਹ ਤੁਹਾਨੂੰ ਸਾਰਾ ਫੇਰ ਦੱਸਾਂਗੇ ਵੀ ਹਰਾਸਮੈਂਟ ਆੜ੍ਹਤੀਆਂ ਦੀ ਵੀ ਪੂਰੀ ਆ ਤੇ ਕਿਸਾਨਾਂ ਦੀ ਵੀ ਪੂਰੀ ਆ, ਵੀ ਐਨ ਵੀ ਕਿਸਾਨਾਂ ਨੂੰ ਦੁਖੀ ਕਰਦੇ ਆ ਵੀ ਜ਼ਮੀਨਾਂ ਵੇਚ ਦੇਣ ਕਿਸਾਨ, ਹਨਾ ਚੇਰੀ? ਤੇ ਉੱਧਰ ਦੇਖੋ ਹੁਣ ਹੜ੍ਹ ਨੇ ਜਿਹੜੇ ਉਹ ਮੈਨ ਮੇਡ ਨੇ, ਉਹ ਥੋੜ੍ਹੀ ਬਈ ਉਹ ਦੂਏ ਲੋਟ ਆਏ ਨੇ ਹੜ੍ਹ। ਇਹੀ ਚੀਜ਼ਾਂ ਨੇ ਵੀ ਜਿਵੇਂ ਕੋਈ ਬੰਦਾ ਹੁੰਦਾ ਨਾ, ਆਪਾਂ ਕਿਸੇ ਬੰਦੇ ਨੂੰ ਆ, ਹੁਣ ਮੈਂ ਆ ਬਈ, ਆਹ ਖੇਤ ਆਪਣਾ, ਮੰਨ ਲਓ ਆਪਣੇ ਵਾਲੇ ਨਾਲ ਵਾਲੇ ਬੰਦੇ ਦਾ ਖੇਤ ਆ ਨੀਵਾਂ, ਜੇ ਆਪਾਂ ਉਹਦੇ ਲਈ ਜਾਈਏ ਵੀ ਬਾਈ ਤੂੰ ਜ਼ਮੀਨ ਵੇਚ ਦੇ, ਅਗਲੇ ਲਈ ਵਧੀਆ ਠੀਕ ਆ, ਅਗਲੇ ਦਾ ਸਿਸਟਮ, ਅਗਲਾ ਕਹੂਗਾ ਮੈਂ ਨਹੀਂ ਵੇਚਣੀ। ਤੁਹਾਨੂੰ ਮੈਂ ਤਰੀਕਾ ਸਮਝਾ ਰਿਹਾ ਵੀ ਕਿਵੇਂ ਕਰਦੀ ਸਰਕਾਰ। ਚੱਲ ਆਪਾਂ ਨੂੰ ਐ ਹੋ ਗਿਆ ਆਪਾਂ ਜ਼ਮੀਨ ਲੈਣੀ ਆ ਉਹਦੀ, ਉਹ ਕੀ ਕਰਾਂਗੇ? ਕਦੇ ਪਾਣੀ ਪਾਤਾ, ਕਦੇ ਕੁਛ ਕਰਤਾ, ਕਦੇ ਕੁਛ, ਅਗਲੇ ਦਾ ਨੁਕਸਾਨ ਕਰੀ ਜਾਣਾ, ਅਗਲੇ ਨੂੰ ਦੁਖੀ ਕਰ ਦੇਣਾ, ਮਤਲਬ ਕਹਿ ਲਓ ਟੋਟਲੀ। ਅਗਲਾ ਲੜ ਝਗੜੂ, ਕੇਰਾਂ ਲੜੂ ਝਗੜੂ, ਉਦੋਂ ਬਾਅਦ ਅਗਲਾ ਹੌਲੀ ਹੌਲੀ ਆਪੇ ਅੱਕ ਕੇ ਕਹੂਗਾ ਯਾਰ ਭੈਣ ਕਢਾਵੇ ਸਿਆਪਾ, ਇਹਨੂੰ ਦੇ ਉਹਦੇ, ਹਨਾ ਵੀ। ਉਹ ਕੰਮ ਕਿਸਾਨਾਂ ਨਾਲ ਹੋ ਰਿਹਾ, ਉਹ ਕੰਮ ਸੈਂਟਰ ਕਰ ਰਹੀ ਆ ਮੋਦੀ ਅਡਾਨੀਆਂ ਦੇ ਮਗਰ ਲੱਗ ਕੇ। ਹੁਣ ਪੰਜਾਬ ਨਾਲ ਇੰਨਾ ਵਿਤਕਰਾ ਹੋ ਰਿਹਾ, ਛੱਡ ਦੋ ਗੱਲਾਂ ਬਾਈ। ਚਲੋ ਗੱਲਬਾਤ ਲੰਬੀ ਹੋ ਗਈ, ਪਰ ਗੱਲ ਸੱਚੀ ਆ। ਕਿਸਾਨੀ ਬਹੁਤ ਲਾਹੇਵੰਦ ਧੰਦਾ, ਬਹੁਤ ਜ਼ਿਆਦਾ ਲਾਹੇਵੰਦ ਧੰਦਾ, ਪਰ ਹੁਣ ਪੰਜਾਬ ਨਾਲ ਧੱਕਾ ਹੋ ਰਿਹਾ। ਗੱਲ ਤਾਂ ਇਹ ਆ ਵੀ ਹਰਾਸਮੈਂਟ ਵਾਧੂ ਦੀ ਕੀਤੀ ਜਾ ਰਹੀ ਆ। 17 ਮੋਚਰ ਦੱਸੋ, ਉਹ ਬਈ ਇਹਦਾ ਜੇ ਮੋਚਰ ਵੀ 17 ਲਿਆਉਣੇ ਨਾ, ਫਿਰ ਚੌਲ ਵੀ ਟੁੱਟਦਾ ਜਾ ਕੇ ਸੈਲਰਾਂ 'ਚ। ਇੰਨਾ ਘੱਟ ਮੋਚਰ ਤੇ ਜੀਰੀ ਨਹੀਂ ਉਹ ਹੁੰਦੀ ਹੁੰਦੀ। ਫਿਰ ਜਦ ਇਹ ਸੈਲਰਾਂ 'ਚ ਲੱਗਦੀ ਆ, ਫਿਰ ਕਹਿੰਦੇ ਨੇ ਚੌਲ ਟੁੱਟਦਾ। ਕਿਉਂ ਚੇਰੀ?
ਟੁੱਟਦਾ ਚੌਲ।
ਇਹ ਮੋਚਰ ਚਾਹੀਦਾ ਯਾਰ ਘੱਟੋ ਘੱਟ 18, 19, 19, 20 ਮੋਚਰ ਚਾਹੀਦਾ। ਫਿਰ ਜੇ ਮੋਚਰ ਉੱਥੇ ਗੇਟ ਤੇ ਚੈੱਕ ਕਰਦੇ ਨੇ ਜਿਹੜੇ ਮੋਚਰ, ਉਹ ਮੋਚਰ ਨੂੰ ਨਹੀਂ ਮੰਨਦੇ, ਕਹਿੰਦੇ ਜੀ ਸਾਡਾ ਮੋਚਰ, ਦੂਜੇ ਆੜ੍ਹਤੀ ਦੇ ਲਵਾ ਲਿਆ, ਉਹਦਾ ਨਹੀਂ ਮੰਨਦੇ ਹੈਗੇ। ਬਸ ਟੋਟਲੀ ਹਰਾਸਮੈਂਟ ਆ, ਠੱਗੀ ਠੋਰੀ ਦਾ ਧੰਦਾ, ਉਹੀ ਬੰਦਾ ਕਾਮਯਾਬ।
ਮਸ਼ੀਨਾਂ ਬੰਨੀਆਂ ਵੀ ਨੇ ਨਾ।
ਹਾਂ, ਉਹ ਵੀ ਘੱਟ ਬੰਨੀਆਂ ਜਾਂਦੀਆਂ ਨੇ ਯਾਰ।
ਹਾਂ, ਬੰਨੀਆਂ ਜਾਂਦੀਆਂ ਨੇ, ਮੈਂ ਦੇਖੀ ਵੀਡੀਓ।
ਹਾਂ, ਉਹ ਘੱਟ ਬੰਨੀਆਂ ਜਾਂਦੀਆਂ ਨੇ ਬਾਈ। ਜਿਵੇਂ ਹੁਣ ਆਪਣਾ ਮੌਚਰ ਮੰਨ ਲਓ 20 ਆ ਰਿਹਾ, ਉਹਨੂੰ ਪਤਾ ਕਿਵੇਂ ਕਰਨਗੇ ਉਹ? ਉਹਨੂੰ ਬੰਨ ਦੇਣਗੇ ਵੀ ਹਾਂ ਉਹ ਤਾਂ ਸੈਟਿੰਗ ਆ ਯਾਰ ਅੰਦਰੋਂ, ਜਿਵੇਂ ਮਰਜ਼ੀ ਕਰ ਲਓ। ਆਪਣਾ ਜੇ ਮੌਚਰ ਆਰਗੈਨਿਕ ਮਤਲਬ ਰੀਜਨਲ ਮੌਚਰ ਜਿਹੜਾ ਉਹ 20 ਆ, ਤਾਂ ਉਹਨੂੰ ਚਾਹੇ 20 ਤੇ 22 ਤੇ ਬੰਨ ਲਾ, ਚਾਹੇ 24 ਤੇ ਬੰਨ ਲਾ, ਚਾਹੇ 25 ਤੇ ਬੰਨ ਲਾ, ਐਂ ਹੁੰਦਾ ਕੰਮ। ਉਹਨੇ ਤਾਂ ਮੋਚਰ ਸਹੀ ਕੱਢਣਾ ਹੀ ਨਹੀਂ, ਉਹ ਤਾਂ ਆਪਣੇ ਹੱਥ ਹੁੰਦੀਆਂ ਨੇ ਮਸ਼ੀਨਾਂ। ਸਾਨੂੰ ਸਭ ਪਤਾ ਨੇ ਬਾਈ, ਅਸੀਂ ਬੰਨ ਦਿੰਨੇ ਆ ਜੇ ਲਿਆਓ ਕਿਸੇ ਨੇ ਬਣਾਉਣੀ ਆ। ਟਰਾਲੀ ਕੱਢਣ ਲੱਗਿਆ ਹੁਣ। ਥਾਂ ਨਰਮ ਆ ਥੱਲੇ। ਛੋਟਾ ਗੇਅਰ ਹੈ, ਰੱਖੀ ਫੁੱਲ ਰੇਸ ਦੇ ਕੇ। 4x4 ਲੱਗਿਆ ਹੋਇਆ। ਬਹਿ ਗਈ, ਬਹਿ ਗਈ, ਰੋਕ ਦੇ ਬਸ। ਇਹਦਾ ਉਹੀ ਕੰਮ ਹੋ ਗਿਆ, ਹੁਣ ਕਰਚੇ ਵੱਢਣਾ ਪਾ ਕੇ ਆਇਆ ਦੀ, ਫੇਰ ਕੱਢਣਾ ਪਊ। ਬੈਕ ਕਰਕੇ ਦੇਖ ਲੈ ਕੇਰਾ, 4x4 ਲੱਗਿਆ ਹੋਇਆ। ਲਿਫਟ ਲਾ ਕੇ ਬੜੇ ਗੇਅਰ ਚ। ਉਹ ਮਿੱਟੀ ਅੜੀ ਵੀ ਉਰੇ ਲਿਆ ਕਹੀ। ਇੱਕ ਮਿੰਟ, ਇੱਕ ਮਿੰਟ, ਉਰੀ ਰੋਕ ਕੇ ਰੱਖ। ਆਹ ਟਾਇਰ ਮੂਹਰੇ ਮਿੱਟੀ ਜ਼ਿਆਦੇ ਆ। ਉਹਦਾ ਉਹ ਕਰਚੇ ਵੱਢਣਾ ਫੇਰ ਕੱਢਣਾ ਪਊ ਜਾ ਕੇ। ਇਹਦਾ ਭੈਣ ਚੋ ਨਹੀਂ ਲਹੂ ਪੀ ਲਿਆ ਬਾਬੇ ਉਹ ਕਰਚੇ ਵੱਢਣ ਨੇ। ਪਹਿਲਾਂ ਉਹਦੇ ਪਲੇਨ ਲਵਾਉਣ ਵਗ ਜਾ, ਕਿਤੇ ਟਰਾਲੀ ਪਾਉਣ ਵਗ ਜਾ, ਕਰਚਿਆਂ ਨੇ ਲਹੂ ਪੀ ਰੱਖਿਆ। ਇਹਦਾ ਐ ਸਿਸਟਮ ਚਾਹੀਦਾ, ਇਹਦੀਆਂ ਇਹਦੀਆਂ ਇਕੱਠਾ ਕਰਕੇ ਲੈ ਜਾਇਆ ਕਰਨ ਉਹ ਇਹਨੂੰ। ਮੈਂ ਤਾਂ ਕਿਹਾ ਗੇਅਰ ਛੋਟਾ ਰੱਖੀ।
ਟਰੈਕਟਰ ਹੀ ਆ ਜਾਂਦਾ।
ਚਾਚਾ ਪਰੇ ਹੋਈ, ਫੁੱਲ ਰੇਸ ਦੇ ਲਈ, ਬਾਲੀ ਨਾ ਬਸ। ਕੇਰਾ ਬੈਕ। ਰੋਕ ਲਾ, ਰੋਕ ਲਾ, ਮਿੱਟੀ ਅੜ ਗਈ। ਬੈਕ ਨੂੰ ਇਹ ਜਾਣ ਦੇ, ਬੈਕ ਨੂੰ ਇਹ ਰੋਕ ਲਾ। ਉਹ ਮਿੱਟੀ ਅੜੀ ਵੀ ਆ, ਲੈ ਰੋਕ ਲਾ ਉਹਨੂੰ ਕਹਿ ਹਟਦੇ ਹੀ। ਉਹ ਮਿੱਟੀ ਅੜੀ ਹੋਈ ਆ, ਲੈ ਮਿੱਟੀ ਹੁਣ ਦੇਖਦਾ ਉਹ।
ਉਹ ਹੁਣ ਤਾਂ ਲੰਘ ਜੂ, ਹੁਣ ਤਾਂ ਲੰਘ ਜੂ, ਪਰੇ ਹੋ ਜਾ। ਹੁਣ ਤਾਂ ਲੰਘ ਜੂ, ਫੁੱਲ ਰੇਸ ਦੇ ਕੇ ਕੱਢ ਦੇ। ਇਹਨੂੰ 4x4 ਕਹਿੰਦੇ ਆ ਬਾਈ। ਲੈ ਗਿਆ, ਲੈ ਗਿਆ, ਲੈ ਗਿਆ। ਉਹ ਲਿਫਟ ਲਾ ਲਾ, ਲਿਫਟ। ਬਸ ਬਸ, ਰੋਕ ਲੈ, ਗਾਹਾਂ ਗਿੱਲਾ ਥਾਂ ਗਿੱਲਾ। ਉਹ ਰੋਕ ਲੈ ਕਹਿ। ਨਾ ਤਾਂ ਮਿੱਟੀ ਪਰੇ ਕਰਨ ਦਿੰਦਾ। ਫੁੱਲ ਭਰੀ ਗਿਆ ਬਾਈ ਟਰਾਲੀ। ਪਾੜ ਜੂ ਪਾੜ ਜੂ ਕਰਦਾ ਟਰੈਕਟਰ। ਉਹ ਗਾਹਾਂ ਲੀਹਾ ਸੈੱਟ ਕਰੀ, ਲੀਹਾ ਵੀ ਨਹੀਂ ਵੱਢਿਆ ਵਾ। ਯਾਰ ਮੈਨੂੰ ਐ ਲੱਗ ਰਿਹਾ ਵੀ ਟਰੈਕਟਰ ਨੂੰ ਤੇਲ ਤੂਲ ਚ ਕਚਰਾ ਬਾਜ ਜੀ ਤੋਂ ਬਾਜ ਜੀ ਆ ਰਹੀ ਹੈ, ਪਤਾ ਨਹੀਂ ਕਾਸੇ ਦੀ। ਟਰੈਕਟਰ ਖੁੱਲ ਨਹੀਂ ਰਿਹਾ ਬਾਈ, ਜ਼ੋਰ ਨਹੀਂ ਮਾਰ ਰਿਹਾ ਟਰੈਕਟਰ। ਨਹੀਂ ਤਾਂ ਲਫਜੂ ਲਫਜੂ ਕਰਦਾ ਟਰੈਕਟਰ ਸਾਲਾ। ਕਿਉਂ? ਉਹ ਮੈਨੂੰ ਐ ਲੱਗਦਾ ਟਰੈਕਟਰ 'ਚ ਕਚਰਾ ਕੁਚਰਾ ਫਰ ਫਰ ਜੀ।
ਲੰਘ ਜੂ ਰੈਡੀ ਓਏ, ਕਰਨੀ ਨਹੀਂ ਇਹਨੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਹੁਣੇ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਵਾਲੀ ਘੰਟੀ ਵੀ ਦੱਬ ਲਿਓ ਬਾਈ।